ਅੱਜ ਆਪਾਂ ਚੋਰ ਪਕੜੇ ਦੋ। ਇਹ ਕਬੂਤਰ ਚੋਰੀ ਕਰਦੇ ਆਵੇ ਹਨੇਰਾ ਹੋ ਗਿਆ।
ਕਿਆ ਸਟਾਰਟ ਅੱਜ ਬਈ ਨਹੀਂ ਹੋਇਆ ਸਾਰੀ ਦਿਹਾੜੀ, ਅੱਜ ਘਰੇ ਹੈ ਨਹੀਂ ਸੀਗੇ ਤੇ ਘਰੇ ਹੈ ਨਹੀਂ ਸੀ, ਉਹੀ ਬਣਾ ਰਹੇ ਆਪਾਂ ਥੋੜੀ ਜਿਹੀ ਵੀਡੀਓ 5-7 ਮਿੰਟਾਂ ਦੀ।
ਆਵੇ ਹਾਂ, ਇਹ ਗਿੱਦੜ ਕੋਟੀ ਆ। ਇਹਨਾਂ ਨੇ ਕਬੂਤਰ ਲਾਇਆ ਕੋਠੀ ਤੋਂ, ਬੋੜਕੀ ਤੋਂ।
ਕਿਹੋ ਜਿਹਾ ਦੱਸ ਦੇ।
ਉਹ ਗੋਲਾ ਜਿਹਾ ਤੀਰ ਪੈਂਦਾ ਕਿ ਆਹ ਦਾ ਪਸੰਦ ਲੱਗਦਾ, ਤੇ ਉਹਨੂੰ ਘਰੇ ਆ ਕੇ ਇਹਨਾਂ ਨੇ ਬੇਅਦਬੀ ਕਰਤੀ ਇਹਦੀ, ਇਹ ਬੰਦਿਆਂ ਨੇ। ਤੇ ਇੱਕ ਉਹ ਬੰਦੇ ਨੇ ਉਹਨੇ ਲਾਇਆ ਸੀ ਤੇ ਇਹਨੇ ਚੱਕਿਆ ਸੀ ਤਾਂ ਨੂੰ।
ਤੇ ਬੇਅਦਬੀ ਕਿਹਨੇ ਕੀਤੀ ਆ?
ਇੰਨੀ ਉੱਚੀ ਸੀਗਾ ਬੈਠਾ ਜਿਵੇਂ ਆਹ।
ਲਾਈਟਾਂ ਹੀ ਆ।
ਹਾਂ,
ਤੇ ਬੇਅਦਬੀ ਕਿਹਨੇ ਕੀਤੀ ਆ?
ਬੇਅਦਬੀ ਆਪਾਂ ਹੀ ਕੀਤੀ ਹੈ। ਇਹਨਾਂ ਦੇ ਨਾਲ ਹੀ ਸੀ ਮੈਂ ਵੀ, ਨਾਲ ਹੀ ਸੀ,
ਤੇ ਇਧਰ ਕਾ ਤੂੰ ਵੀ ਨਾਲ ਹੀ ਸੀਗਾ। ਤੇ ਬੇਅਦਬੀ ਤੂੰ ਕੀਤੀ ਆ?
ਨਾਲ ਹੀ ਸੀ ਮੈਂ ਹੀ ਪੱਟਿਆ ਨਾ ਇਹਨਾਂ ਦਾ ਲਾਤਾ ਨਾ ਇਹਨਾਂ ਨੇ।
ਆ ਮਿੱਤਰੋ, ਕਬੂਤਰ 2 ਵਜੇ ਬੈਠਾ ਸੀਗਾ ਤੇ ਪਾਣੀ ਪੂਣੀ ਘੱਟ ਕੇ ਜ਼ੋਰ ਲਾ ਗਿਆ ਸੀਗਾ, ਤੇ ਤਾਂ ਹੀ ਆਪਾਂ ਬਦਾਮ ਹੁਣ ਦੇਈ ਜਾਂਦੇ। ਰਾਤ ਨੂੰ 8 ਵੱਜ ਗਏ ਆ ਤੇ ਥੋੜਾ ਜਿਹਾ ਆਪ ਹੀ ਹੈ ਨਹੀਂ ਸੀ ਘਰੇ ਯਾਰ ਅੱਜ। ਅੱਜ ਪਹਿਲਾਂ ਗਿਆ ਸੀ ਜੀਰੇ ਤੇ ਬਾਅਦ ਚ ਗਏ ਜਲਾਲਾਬਾਦ। ਅੱਜ ਟੂਰ ਲੰਮੇ ਕੱਢ ਕੇ ਆਂਦੀ ਆ, ਤਾਂ ਹੀ ਵਲੌਗ ਨਹੀਂ ਤੜਕੇ ਸਟਾਰਟ ਕੀਤਾ। ਤੇ ਘਰੇ ਇਹ ਵੀ ਚੋਬਰ ਹੈ ਨਹੀਂ ਸੀਗੇ ਤੇ ਮੈਂ ਵੀ ਹੈ ਨਹੀਂ ਸੀਗਾ, ਤੇ ਤਾਂ ਹੀ ਫਿਰ ਤਾਂ ਲੇਟ ਹੋ ਗਏ।
ਅੱਜ ਤਾਂ ਲੇਟ ਹੋ ਗਏ
ਵਲੌਗ ਬਣਾਉਣਾ ਤਾਂ ਨਹੀਂ ਸੀਗਾ ਅੱਜ ਤੇ ਬਣਾਉਣਾ ਪੈ ਗਿਆ।
ਤੇ ਬਣਾਉਣਾ ਪੈ ਗਿਆ ਹੀ, ਆ ਗਏ ਆ, ਹਨੇਰੇ ਆ ਗਏ।
ਹੁਣ ਇਹ ਆ ਗਏ, ਇਹ ਕਹਿੰਦਾ ਬਣਾ ਲੱਗੇ ਥੋੜਾ ਜਿਹਾ। ਹਾਂ, ਤੇ ਬਦਾਮ ਨੂੰ ਦੇ ਕੇ ਕਬੂਤਰਾਂ ਨੂੰ ਤੇ ਕਬੂਤਰ ਵਿਖਾ ਦਿੰਨੇ। 5 ਕੁ ਮਿੰਟਾਂ ਪੂਰਾ ਕਰ ਦਗੇ। ਓਕੇ ਹੋਇਆ ਰਿਪੋਰਟਾਂ ਜਮਾ ਸਾਹਮਣੇ ਨੇ ਇਹਦਾ ਲਾ ਦਗੇ।
ਲਓ ਜੀ ਮਿੱਤਰੋ,
ਬਹੁਤ ਜ਼ੋਰ ਲਾਇਆ ਜਾ ਕਬੂਤਰ ਨੇ ਵੀ। ਇਹਦਾ ਡੰਡਾ ਓਕੇ ਰਿਪੋਰਟਾਂ ਆ, ਕਬੂਤਰ ਵਿਖਾ ਦੇ।
ਓਕੇ। ਲਓ ਜੀ ਖੱਟੀਆਂ ਦਾ
ਖੱਟੀਆਂ ਅੱਖਾਂ ਦਾ ਸਾਹਮਣੇ ਤੇ ਲਾ ਦਾਂਗੇ। ਤੇ ਪਾਣੀ ਭਰ ਕੇ ਲਿਆ ਸਰੰਜ ਚ।
ਆ ਬੈਠੇ ਚੋਰ, ਚੋਰ ਆ ਸਿਰਿੰਜ ਭਰ ਕੇ ਲਿਆ ਚੋਰਾ।
ਕੀ ਹੈ ਚੋਰ ਕਾਹਦੇ ਇਹ?
ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਆ ਕੌਲੀ ਚ ਕੀ ਪਿਆ ਏ?
ਆ ਮੁੰਡਾ ਸਲੂਨ ਵਾਲਾ, ਇਹ ਬੰਦਿਆਂ ਦੀ ਭੁਲੇਖੇ ਕਬੂਤਰਾਂ ਦੀ ਕਟਿੰਗ
ਕੀ ਹੈ ਇਹ? ਸ਼ਹਿਦ ਹੋਊਗਾ
ਕਿੱਥੋਂ ਭਰਨੀ ਹੈ?
ਕਰ ਦਿੰਦਾ।
ਹੈ। ਅੰਦਰੋਂ ਤੌੜੇ 'ਚ ਵੱਡਾ ਤੌੜਾ ਪਿਆ ਕੋਠੀ ਲੈਟ ਛੱਡ ਲਾ।
ਇਹ ਬੰਦਿਆਂ ਦੇ ਭੁਲੇਖੇ ਨਾ ਕਬੂਤਰਾਂ ਦੀ ਕਟਿੰਗ ਕਰ ਦਿੰਦਾ।
ਆਹਾ, ਤੇ ਸਾਫ ਲਵਾਇਆ ਨਾ ਮੂੰਹ ਤੋਂ।
ਆਹਾ ਲਾ ਇਹ ਖੁਸਰਾ ਲੱਗਦਾ,
ਲਾ ਸਾਫਾ ਲਾ ਦੇ ਯਾਰ।
ਖੁਸਰਾ ਤਾਂ ਨਹੀਂ ਲਾ ਫਿਰ ਕੁਛ ਤਾਂ ਨਹੀਂ ਕੱਢੀ।
ਹਾਂ, ਵੱਡੇ ਤੌੜੇ ਚੋਂ।
ਹਾਂਜੀ, ਅੰਦਰ ਵੜ ਗਿਆ ਇੱਕ ਚੋਰ। ਬਾਹਰ ਲਾ ਦਗੇ, ਬਾਹਰ ਲਾ ਦਿਆ।
ਤੇ ਇੱਕ ਯਾਰ ਜਿਹਦਾ ਆਪਾਂ ਜੋੜੀ ਗਿਫਟ ਕਰਨੀ ਆ
ਇਹਨੂੰ ਗਿਫਟ ਕਰ ਦਾਂਗੇ। ਰਾਸ਼ਨ ਖਾਣ ਗਿਆ ਸੀ ਆਪਦਾ।
ਹੈ।
ਐ ਨਹੀਂ ਨਾ, ਮੈਂ ਚੋਰ ਆ।
ਬਦਾਮ ਚੋਰ। ਹਾਂਜੀ, ਕਈ ਚੋਰ ਆ ਬੋਲ, ਕੀ ਚੋਰ ਆ?
ਲੱਤਾਂ ਮਾਰੇ।
ਮੈਂ ਕਿਹਾ ਚੱਪਲੇ ਦੇ।
ਆ ਸਰੰਜ ਲਾਉਣੀ ਆਈ ਹੈ ਕਬੂਤਰ ਨੂੰ।
ਹਾਂ, ਕਿਵੇਂ ਲਾਏਗਾ?
ਐਂ ਕਰਕੇ।
ਨਹੀਂ, ਮੱਝ ਨੂੰ ਟੀਕਾ ਲਾਉਣਾ।
ਤੇ ਇੱਕ ਬਾਈ ਜਿਹੜਾ ਆਪਾਂ ਜੋੜੀ ਗਿਫਟ ਕਰਨੀ ਆ, ਉਹ ਬਾਈ ਨੇ ਆਪਦਾ ਨੰਬਰ ਨਹੀਂ ਸੈਂਡ ਕੀਤਾ। ਮਿੱਤਰਾ, ਇੱਕ ਅੱਧਾ ਦਿਨ ਹੀ ਆ, ਨੰਬਰ ਸੈਂਡ ਕਰ ਦੇ, ਤੇ ਨਹੀਂ ਆਪਾਂ ਹੋਰ ਦੀ ਪਰਚੀ ਪਾ ਦੇਣੀ ਆ।
ਆਈ ਨੂੰ ਯਾਰ ਕਰਨ ਡਿਆ ਮੁੰਡੇ ਨੂੰ।
ਕਮੈਂਟ 'ਚ ਜਿਹੜਾ ਕਮੈਂਟ ਕਰਦਾ ਤੇ ਉੱਥੇ ਆਪਦਾ ਨੰਬਰ ਸੈਂਡ ਕਰ ਦੇ। ਤੇ ਮੈਂ ਕਮੈਂਟ ਵੀ ਕੀਤਾ ਸੀ ਨੰਬਰ, ਤੂੰ ਤਾਂ ਵੀ ਨਹੀਂ ਸੈਂਡ ਕੀਤਾਗਾ। ਤੇ ਮਿੱਤਰਾ, ਨੰਬਰ ਸੈਂਡ ਕਰ ਦੇ ਆਹ ਵਲੌਗ 'ਚ, ਤੇ ਨਹੀਂ ਆਪਾਂ ਜੋੜੀ ਹੋਰ ਨੂੰ ਗਿਫਟ ਕਰ ਦੇਣੀ ਆ।
ਹਨੇਰਾ ਵੇਖੋ ਕਿੰਨਾ।
ਹਨੇਰਾ ਵੇਖ ਲਓ ਕਿੰਨਾ ਹੋ ਗਿਆ।
ਆ ਕਬੂਤਰਾਂ ਭੁਲੇਖੇ ਮੱਛਰ ਹੀ ਉੱਡੀ ਜਾਂਦਾ।
ਹਾਂ, ਮੱਛਰ ਹੀ।
ਤੂੜੀ ਅੰਦਰ ਕਰਦੀ ਏ, ਕਿਵੇਂ ਕਰਦਾ ਈ?
ਤੂੜੀ ਅੰਦਰ ਕਿਆ ਕਰਦੀ, ਕਿਵੇਂ ਕਰਦਾ ਈ ਇਹ?
ਕੌਣ?
ਤੂੰ।
ਕਿਵੇਂ ਕਰਦਾ ਸੀ?
ਮੱਛਰ ਭਿਣਕੀ ਆ ਕਰੇ।
ਆ ਵੇਖ।
ਉੱਡ ਨਾ ਜਾਈਂ।
ਵੇ ਓਕੇ ਆ। ਇਹ ਆਪ ਨਹੀਂ ਚੁਗਦੇ ਕਬੂਤਰ ਬਦਾਮ।
ਇਹ ਚੁਗਾ ਲਾਂਗੇ।
ਹੈਂ?
ਇਹ ਕਿਹਾ ਮੈਂ ਇੱਕ ਖੁੱਡਾ ਉਹ ਖਾਲੀ ਕਰ ਲਈਏ ਹਨਾ ਲਵੇ ਬੱਚਿਆਂ ਵਾਲਾ, ਵੇਖੇਗਾ ਚੁਗਦੇ ਫਿਰ।
ਲਾਈਟ ਛੱਡੀ ਹੋਈ।
ਲਾਈਟ ਛੱਡ। ਮਿੱਤਰੋ, ਆਪਣਾ ਡੰਡੇ ਵਾਲਾ ਕਬੂਤਰ ਵੀ ਸਾਫ਼ ਹੋ ਗਿਆ, ਕਾਲ ਸਿਰਾ। ਇਹ ਕੱਲ੍ਹ ਪਰਸੋਂ ਨੂੰ ਉੱਡਣ ਲੱਗ ਜੂਗਾ ਬਾਹਰ ਬਸ। ਹੋ ਗਿਆ ਸਾਫ਼?
ਹੋ ਗਿਆ ਜਮਾਂ।
ਹੋ ਗਿਆ।
ਤੇ ਜਿਹੜਾ ਕਿੱਧਰ ਗਿਆ ਬਦਾਮ ਵਾਲਾ ਕਬੂਤਰ, ਤਾਂ ਬਹਾ ਦੇ ਉਹਨੂੰ। ਉਹ ਬੈਠਾ, ਤਾਂ ਬਹਾ ਦੇ ਉਹਨੂੰ ਚੱਕ ਕੇ ਯਾਰ। ਇਹ ਤੇ ਪਾਣੀ ਵੀ ਦੇਣਾ ਕਬੂਤਰ ਨੂੰ ਆਪਾਂ। ਇੱਥੇ ਆ ਜੀ ਸੀਟ ਜੀ।
ਲਵੇ ਓਏ, ਆ ਬੋਤਲ ਭਰ ਕੇ ਲਿਆ ਪਾਣੀ ਦੀ, ਨਾਲ ਸਿਰਿੰਜ ਪਾ ਕੇ ਕਬੂਤਰਾਂ ਦੇ ਅੱਗੇ। ਇੱਥੇ ਹਾਂ ਪਿਆ ਹੋਊਗਾ। ਓਏ ਭਰਾਵਾ, ਲੀਟਰ ਜਾਊਗਾ ਹਰਾ।
ਉਹ ਭਰਨੀ ਆ ਤੇ ਪਾਣੀ ਢੱਕ ਦਈਏ ਆਪਾਂ ਨਾ। ਲਓ ਜੀ, ਪਾਣੀ ਵੀ ਢੱਕਤਾ। ਓਕੇ ਹੋਊਗਾ ਰਿਪੋਰਟਾਂ ਬਾ ਪੰਜਾਂ ਸੱਤਾਂ ਨਾਲ ਬਈ ਜਿੰਨਾ ਵੀ ਬਣਿਆ ਅੱਜ ਬਣਾ ਦਿੰਦੇ ਆ ਨਾ, ਐਕਸੈਪਟ ਕਰ ਲਓ ਜੀ। ਚੀਨੇ ਰੀ ਫੜ ਲਈ।
ਆ ਵੀ ਸਾਫ਼ ਆ।
ਹੋ ਗਿਆ ਸਾਫ਼?
ਹਾਂ।
ਕਿੱਥੋਂ ਪਤਾ ਲੱਗਦਾ?
ਹਾਂ?
ਕਿੱਥੋਂ ਪਤਾ ਲੱਗਦਾ ਸਾਫ਼ ਹੋ ਗਿਆ?
ਆ ਵੇ ਕੰਮ ਹਜੇ ਨਹੀਂ ਹੋਇਆ।
ਹਜੇ ਨਹੀਂ ਹੋਇਆ। ਊਂ ਨਾ ਖੰਭ ਤੋੜਦੀ ਇਹਦੇ, ਛੱਡ ਦੇ।
ਹਜੇ ਰਹਿੰਦੇ ਆ ਨਾ।
ਹਾਂ।
ਕਿਵੇਂ?
ਹਜੇ ਪਏ ਆ, ਛੱਡ ਦੇ, ਕੱਚੇ ਆ ਖੰਭ ਅਜੇ ਇਹਦੇ। ਲਓ ਕੋਚ ਸਾਹਿਬ ਆ ਗਏ। ਇਹ ਲਾਹ ਲੈ ਇਹਨੂੰ।
ਹਰਾਮ ਦੀ ਤੇ ਇਹ।
ਅੱਧੀ ਤੇ ਦੇਣੀ, ਬਾਹਲੀ ਨਹੀਂ।
ਲਓ ਜੀ, ਕਬੂਤਰ ਜਾਨੇ ਫੜ ਕੇ ਰੱਖੀ ਆ। ਆ ਘਗਿਆਣੇ ਗਿਆ ਸੀ ਉਹ ਆ।
ਜਾ ਯਾਰ, ਫੜਾ ਇਹਨੂੰ।
ਉੱਥੇ ਬਹਾ ਦੀ ਫੜ ਕੇ, ਉਧਰ ਗਾਂਹ ਜਾ ਵੜਾ।
ਲਓ ਜੀ। ਖੜ ਜਾ।
ਬਬਲੀ ਨਹੀਂ ਤੇਰੇ।
ਚੱਲ।
ਬਸ, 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 ਬਸ।
ਬਾਹ ਆ।
ਇਹ ਨਾ ਉਧਰ ਬਾਈਟਾਂ ਬਾਹਰ ਕੇ ਕਰਿਆ ਆਵੇ।
ਕੱਲ੍ਹ ਇਹਨੇ ਪਾਣੀ ਡੋਲਤਾ ਸੀਗਾ ਤਾਂ ਗੁਲਾਬੀ ਕੀਤੀ ਸ਼ਰਟ ਹੋਈ
ਇਹ ਰੰਗ ਲਾਇਆ, ਕਬੂਤਰ ਭਿੜ ਪਿਆ ਏ,
ਤੇ ਕਬੂਤਰ ਛੱਡਿਆ ਗਿਆ ਸੀਗਾ। ਵਾਹ, ਨੀ ਭਿੜ ਪਿਆ ਸੀਗਾ ਤੇਰੇ ਨਾਲ।
ਭਿੜ ਪਿਆ, ਛੱਡਿਆ ਨੀ।
ਅੱਛਾ ਆ ਮਿੱਤਰੋ, ਦੇ ਦਈਏ ਕਬੂਤਰਾਂ ਨੂੰ ਪਾਣੀ, ਮੁੜ ਕੇ ਕਬੂਤਰਾਂ ਨੂੰ ਪਾਣੀ ਦੇ ਦਿੰਦੇ ਆ।
ਤੜਕੇ ਸੁੱਕੇ ਛੱਡਣੇ ਆ।
ਹਾਂ, ਤੜਕੇ ਸੁੱਕੇ ਜਿਹੜੇ ਪਾਣੀ ਆ ਦੋ ਤਿੰਨ ਆ, ਉਹ ਪਾਣੀ ਦੇ ਛੱਡਾਂਗੇ।
ਇਹ ਹੁਣੇ
ਇਹ ਬੀਲੇ ਵਾਲੇ ਵਾਲਾ
ਇਹਨਾਂ ਨੂੰ ਗੇੜੀ ਆ ਨਾ, ਗੇੜੇ ਕਿੱਦਣ ਬੰਦੇ ਇਹਦੇ?
ਹੈਂ।
27 ਨੂੰ ਬੰਦੇ ਨਾ,
ਛੱਡਣਾ ਕਿੱਥੇ ਆ?
ਕੱਲ ਨੂੰ ਆ, ਕੱਲ ਨੂੰ ਆ, ਕੱਲ ਨੂੰ ਗੇੜੇ ਆ,
30 ਨੂੰ ਛੱਡਣਾ ਚੰਡੀਗੜ੍ਹ। ਹਾਂ, ਕੱਲ੍ਹ ਨੂੰ ਆ ਗੇੜੇ।
ਹੈਂ?
ਲੈ ਪਾਣੀ ਦਾ ਚੱਕ।
ਕੱਲ ਨੂੰ ਗੇੜੇ ਆ।
ਹਾਲੇ ਪਾਣੀ ਹੈਗਾ, ਸਾਫ਼ ਹੋ ਜਾਣਾ ਤੜਕੇ ਨੂੰ ਇਹਨੇ, ਵਧੀਆ
ਨਹੀਂ ਗਾ ਕੁਛ ਵੀ। ਮੈਂ ਨਾ ਹੁਣ ਹੀ ਹੋ ਜੂਗਾ ਇਹ।
ਹੋ ਜਾਊਗਾ ਨਾ। ਬਸ ਤੇਰੇ ਹੱਥ ਲੱਗ ਹੋ ਜਾਊਗਾ ਹੁਣ ਤਾਂ,
ਆ ਛੱਡ ਦੇ ਉੱਥੇ ਭਾ, ਉੱਥੇ
ਫਿਰ ਕੀ ਹੈ, ਇੱਥੇ ਜਾਓ।
ਬਾਬਾ ਬਜਾੜੂ ਹੁਣ ਤਾਂ। ਹੋਰ
ਆ ਬੈਠਾ,
ਇੱਕ
ਆ ਬੈਠਾ ਫੜ।
ਨਹੀਂ, 27, 28,
ਕੱਲ ਨੂੰ ਆ 27, 29 ਤੇ ਬੰਦ ਵੀ ਰਹੂਗਾ ਫਿਰ 2 ਦਿਨ।
28, 29, 30। ਹਾਂ ਹਾਂ, ਫਿਰ ਉਹ ਆਪਾਂ ਗਲਤ ਛੱਡ ਲਿਆ, ਫਿਰ ਕਾਂ ਨਹੀਂ ਛੱਡਾਂਗੇ ਨਾਲ ਇਹਦੇ। ਫਿਰ ਕੱਲ੍ਹ ਨੂੰ ਮੈਂ ਕਬੂਤਰ ਘੱਟ ਛੱਡ ਗਿਆ, ਅੜਫਾਸ ਕਰਨਗੇ ਹਨਾ, ਹਨਾ ਇਹ
ਇਹ ਕੱਲ ਨੂੰ ਅਸੀਂ ਵੀ ਛੱਡਾਂਗੇ।
ਸਿਰਿੰਜ, ਸਿਰਿੰਜ ਭਰ,
ਛੱਡੇਗਾ?
ਹੋਰ
ਚੱਲ
ਸਿਰਿੰਜ
ਪੰਜ ਕੱਢਣੇ ਇੱਕ ਕਬੂਤਰ ਹੋਰ।
ਨਵੇਂ ਠੀਕ ਆ।
ਸੌਂ ਲੱਗੇ ਸੀ, ਦੇ ਕੇ ਆਏ ਪਾਣੀ ਪੂਣੀ ਉਹਨਾਂ ਨੂੰ।
ਮੈਂ ਤਾਂ ਲਾਇਆ ਆਹ ਬਾ ਕੋਈ ਨਹੀਂ, ਕਰ ਲਾਂਗੇ ਇਲਾਜ।
ਉਹਨਾਂ ਨੂੰ ਆ ਉੱਚੇ ਜਾਣ ਲੱਗ ਪਿਆ ਚੜਨ ਲੱਗ ਪਿਆ ਹੁਣ।
ਆ ਸੌਂ ਲੱਗੇ, ਮੈਂ ਨਾ ਮੰਜੇ ਤੇ ਪੈ ਪੈ ਕੇ ਵੇਖਿਆ, ਘੁੱਕ ਘੁੱਕ ਕੇ ਚੜੇ ਭਾਵੇਂ ਟੌਰੀ ਵਾਲੇ
ਉਹ ਖੱਟੀਆਂ ਵਾਲਾ ਦੱਸੀ ਕਿਵੇਂ ਉੱਡਦਾ ਇਹਨੂੰ, ਉਹ ਇਹਦਾ ਬਗਲ ਟੋਰੀ ਦਾ।
ਕਿਹੜਾ? ਹਾਂ, ਚੰਗਾ ਅੜਦਾ ਉਹ। ਉਹ ਪਾਣੀ ਤੇ ਕਰ ਲਾ, ਉੱਤੋਂ ਛੱਡਾਂਗੇ ਬਾਜੀ।
ਕਰਤਾ।
ਮੈਂ ਕਰਤਾ ਅੱਜ ਤੋਂ।
ਹੋਰ
ਚੱਲ ਹਾਂ ਬਾਈ, ਜਿਹੜੇ ਨਵੇਂ ਨਵੇਂ ਉਹਨਾਂ ਨੂੰ ਦੇ ਦੇਗੇ, ਨਵੇਂ ਨਵੇਂ ਆਪਾਂ ਰੋਜ਼ ਹੀ ਕੱਢ ਦਿੰਦੇ ਆ।
ਇਹ ਨਹੀਂ ਦੇਣਾ।
ਇਹਦਾ 5000 ਵਾਲਾ
ਚਿੱਟਿਆਂ ਨਾ ਦੇਈ ਚੱਲੀ, ਉਹ ਕਿਹੜੇ ਛੱਡਣੇ ਆਪਾਂ ਜੇ।
5000 ਵਾਲਾ।
ਆ ਬਈ ਹੈਂ,
ਇਹ ਵੀ ਨਹੀਂ ਛੱਡਣਾ, ਇਹਨੂੰ ਕਾਹ ਦੇਈ ਜਾਂਦਾ। ਆ ਬੈਠਾ ਬੈਠ ਟਵਰੀ ਵਾਲਾ
ਆ ਫੜ ਬਗਲ ਟੁੱਸੇ ਵਾਲਾ 5000 ਵਾਲੇ ਦਾ ਭਰਾ ਤੇ ਪੋਤਾ ਪੋਤਾ।
ਪੋਤਾ।
ਹੁਣ ਕਾ ਪਾਣੀ ਜਿਹਾ ਲਾਈ ਜਾਂਦਾ ਭਰੀ ਨਾ।
ਹੈਲੋ,
ਲਿਆ,
ਤੂੰ ਚੱਲ ਘਰ ਨੂੰ, ਅਸੀਂ ਆ ਗਏ।
ਚੱਲੇ ਹੁਣ, ਨਾਈਟ ਦਾ ਟਾਈਮ ਹੋ ਗਿਆ।
ਨਾਈਟ ਟਾਈਮ ਹੋ ਗਿਆ।
ਗੁੱਡ ਨਾਈਟ ਸਾਰਿਆਂ ਨੂੰ,
ਗੁੱਡ ਨਾਈਟ ਸਾਰਿਆਂ, ਬਾਏ ਬਾਏ ਜੀ।
ਬਾਏ ਜੀ।
ਬਾਏ ਟੂ।